ਹੈ ਜੀ। ਅੱਜ ਅਸੀਂ ਐਮਪਰਰ ਬੁਲਸ ਅੱਜ ਅਸੀਂ ਐਮਪਰਰ ਬੁਲਸ ਦੀ ਸੱਤਵੀਂ ਬ੍ਰਾਂਚ ਓਪਨ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਬੀ ਬਲਾਕ ਰਣਜੀਤ ਐਵੇਨਿਊ ਮਾਰਕੀਟ ਦੇ ਵਿੱਚ। ਤਾਂ ਐਮਪਰਰ ਬੁਲਸ ਇੱਕ ਐਸਾ ਸਟਾਕ ਮਾਰਕੀਟ ਇੰਸਟੀਚਿਊਟ ਹੈ, ਤੁਸੀਂ ਨਾਰਮਲ ਇੰਸਟੀਚਿਊਟ ਤਾਂ ਕਈ ਸਾਰੇ ਦੇਖੇ ਹੋਣਗੇ ਜੋ ਬੱਚੇ ਨੂੰ ਪੜ੍ਹਾ ਕੇ ਭੇਜ ਦਿੰਦੇ ਆ, but Emperor Bulls is not just a basic institute. ਇੱਥੇ ਤੁਹਾਨੂੰ ਸਟਾਕ ਮਾਰਕੀਟ ਦੀ ਇੰਡਸਟਰੀ ਦੇ ਵਿੱਚ ਕਰੀਅਰ ਬਿਲਡ ਕਰਕੇ ਦਿੰਦੇ ਆ। ਲਾਈਕ ਸਾਡੇ ਕੋਲ ਕਈ ਸਾਰੇ ਪ੍ਰੋਗਰਾਮਸ ਹੁੰਦੇ ਆ, ਚਾਹੇ ਸਾਡੇ ਫੰਡਿੰਗ ਪ੍ਰੋਗਰਾਮ, ਜਾਂ ਅਸੀਂ ਬੱਚਿਆਂ ਨੂੰ ਗਰੰਟਿਡ ਜੌਬ ਪਲੇਸਮੈਂਟ ਵਰਗੀ ਅਪੋਰਚੁਨਿਟੀ ਵੀ ਦਿੰਦੇ ਆ, ਕਿ ਸਟਾਕ ਮਾਰਕੀਟ ਦੀ ਬਿਗੇਸਟ ਪ੍ਰੋਬਲਮ ਇਹੀ ਹੈ, ਬੱਚਾ ਸਿੱਖ ਤਾਂ ਲੈਂਦਾ ਹੈ ਬਟ ਉਸ ਤੋਂ ਬਾਅਦ ਉਹਨੂੰ ਪਤਾ ਹੀ ਨਹੀਂ ਕਰਨਾ ਕੀ ਹੈ। ਤਾਂ Emperor Bulls is right place ਜਿਸ ਕਿਸੇ ਨੇ ਵੀ ਸ਼ੇਅਰ ਮਾਰਕੀਟ ਦੀ ਦੁਨੀਆ 'ਚ ਅੱਗੇ ਵਧਣਾ ਚਾਹੁੰਦਾ ਹੈ ਜੋ ਵੀ। ਹਾਂਜੀ ਸਰ, ਸਾਡਾ ਤਿੰਨ ਮਹੀਨੇ ਦਾ ਪੂਰਾ ਕੋਰਸ ਹੁੰਦਾ ਹੈ, ਜਿਸ ਦੀ ਕੰਪਲੀਟ ਕੋਰਸ ਦੀ ਫੀਸ, ਸਾਡੇ ਕੋਲ ਕਈ ਸਾਰੇ ਕੋਰਸਸ ਨੇ, ਮਹੀਨੇ ਦੇ ਵੀ ਹੈ, ਪੰਦਰਾਂ ਦਿਨ ਦੇ ਵੀ ਹੈ, ਤੀਹ ਦਿਨ ਦੇ ਵੀ ਹੈ। ਤਾਂ ਜੋ ਵੀ ਬੰਦਾ ਸਾਡੇ ਕੋਰਸ ਦੇ ਪ੍ਰਾਈਸ ਇੰਟਰਸਟ ਰੱਖਦਾ ਹੈ, ਉਹ ਸਾਡੇ ਆਫਿਸ ਆ ਕੇ ਪ੍ਰਾਈਸ ਬਾਰੇ ਪ੍ਰੋਪਰ ਸਾਡੇ ਕਾਉਂਸਲਰ ਨਾਲ ਡਿਸਕਸ ਕਰ ਸਕਦੇ ਨੇ।
ਕਿੰਨੀਆਂ ਬ੍ਰਾਂਚਾਂ ਤੁਸੀਂ ਪਹਿਲੇ ਖੋਲੀਆਂ ਹੋਈਆਂ?
ਸਾਡੀ ਸਰ ਆਲਰੇਡੀ ਛੇ ਬ੍ਰਾਂਚਸ ਚੱਲ ਰਹੀਆਂ ਨੇ ਆਲ ਓਵਰ ਪੰਜਾਬ ਦੇ ਵਿੱਚ। This is our seventh branch ਜੋ ਅਸੀਂ ਅੰਮ੍ਰਿਤਸਰ ਵਿੱਚ ਓਪਨ ਕੀਤੀ ਹੈ।
ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਅੰਮ- ਅੰਮ੍ਰਿਤਸਰ ਦੇ ਲੋਕਾਂ ਨੂੰ ਮੇਰਾ ਬੜਾ ਸਿੰਪਲ ਮੈਸੇਜ ਹੈ। ਤੁਸੀਂ ਸਟਾਕ ਮਾਰਕੀਟ ਦੀ ਅਗਰ ਮੈਂ ਦੁਨੀਆ ਦੀ ਗੱਲ ਕਰਾਂ ਤਾਂ ਇਸ ਜਿੰਨਾ ਸਕੈਮ, ਜਿੰਨਾ ਫਰਾਡ ਇੱਥੇ ਹੁੰਦਾ, I don't think ਇਸ ਤੋਂ ਇਲਾਵਾ ਕਿਤੇ ਹੁੰਦਾ ਵੀ ਹੋਏਗਾ। ਆਏ ਦਿਨ ਨਵੇਂ ਸਕੈਮ ਐਕਸਪੋਜ਼ ਹੁੰਦੇ ਰਹਿੰਦੇ, ਤਾਂ you should be be safe from all the scammers. ਬਹੁਤ ਸਾਰੇ ਅੰਮ੍ਰਿਤਸਰ ਦੇ ਵਿੱਚ ਵੀ ਸ਼ਾਇਦ ਹੋ ਸਕਦੇ ਫਰਾਡ ਲੋਕ ਬੈਠੇ ਹੋਣ, ਬਟ ਐਮਪਰਰ ਬੁਲਸ ਤੁਹਾਨੂੰ ਗਾਰੰਟੀ ਨਾਲ ਔਨ ਕੈਮਰਾ ਕਹਿੰਦਾ ਹੈ, ਅਸੀਂ ਤੁਹਾਨੂੰ ਆਪਣੇ ਕੋਰਸ ਦੇ ਵਿੱਚ ਐਸੀ ਤਿਆਰੀ ਕਰਾਵਾਂਗੇ ਜਾਂ ਐਸੇ ਸਕਿੱਲ ਸਿਖਾਵਾਂਗੇ ਜੋ ਤੁਹਾਨੂੰ ਅੱਗੇ ਕੈਰੀਅਰ ਦੇ ਵਿੱਚ ਹੈਲਪ ਕਰਨਗੇ ਸਟਾਕ ਮਾਰਕੀਟ ਦੇ ਅੱਗੇ ਅੱਗੇ ਵਧਣ ਦੇ ਲਈ।
ਸਰ, ਬੇਸਿਕ ਚੀਜ਼ਾਂ ਕਿਹੜੀਆਂ ਸਿਖਾਓਗੇ ਤੁਸੀਂ?
ਅਸੀਂ ਬੇਸਿਕਸ ਦੇ ਵਿੱਚ ਤੁਹਾਨੂੰ ਸਟਾਕ ਮਾਰਕੀਟ ਸ਼ੇਅਰ ਸਿਲੈਕਟ ਕਿਵੇਂ ਕਰਨਾ ਹੈ, ਇੰਟਰਾਡੇ ਟ੍ਰੇਡਿੰਗ ਕਿਵੇਂ ਕਰਨੀ ਹੈ, ਲੌਂਗ ਟਰਮ ਸ਼ੇਅਰਸ ਕਿਵੇਂ ਪਿਕ ਕਰਨੇ ਹੈ, ਸਵਿੰਗ ਟ੍ਰੇਡਿੰਗ, ਪੋਜੀਸ਼ਨਲ ਟ੍ਰੇਡ, ਉਹ ਸਭ ਕੁਝ ਸਿਖਾਵਾਂਗੇ ਤੁਹਾਨੂੰ ਇਹਦੇ ਵਿੱਚ।
ਸਰ, ਕੋਰਸ ਦੀ ਗੱਲ ਕੀਤੀ ਹੈ ਤਾਂ ਜੈਨੂਇਨ ਕੋਰਸ ਕੀ ਹੋਵੇਗਾ?
hundred percent genuine course and this course fee is fully refundable ਅਗਰ ਤੁਹਾਨੂੰ ਕੋਰਸ ਤੋਂ ਬਾਅਦ ਸੈਟੀਸਫੈਕਸ਼ਨ ਨਾ ਮਿਲੇ ਜਾਂ ਫਿਰ ਤੁਹਾਨੂੰ ਜੌਬ ਪਲੇਸਮੈਂਟ ਨਾ ਮਿਲੇ ਜਾਂ ਫਿਰ ਫੰਡਿੰਗ ਸਾਡੇ ਕੋਲੋਂ ਨਾ ਮਿਲੇ।
ਸਰ, ਹੋਰ ਵੀ ਇੰਸਟੀਚਿਊਟ ਨਾਲ ਬੱਚਾ ਤੁਹਾਡੇ ਕੋਲ ਕਿਉਂ ਆਵੇ ਤੇ ਕੀ ਫਾਇਦੇ ਕੀ ਹੋਵੇ?
ਕੀ
ਸਾਡੀ ਮੇਨ ਸਰ ਯੂਐਸਪੀ ਹੀ ਇਹੀ ਹੈ ਵੀ ਅਸੀਂ ਤੁਹਾਨੂੰ ਗਰੰਟਡ ਜੌਬ ਪਲੇਸਮੈਂਟ ਦਿੰਦੇ ਆ। ਬਾਰ-ਬਾਰ ਤੁਹਾਨੂੰ ਇਹੀ ਗੱਲ ਕਹਿ ਰਹੇ ਹਾਂ, ਬੱਚਾ ਸਟਾਕ ਮਾਰਕੀਟ ਸਿੱਖ ਤਾਂ ਲੈਂਦਾ ਹੈ ਬਟ ਉਹਨੂੰ ਬਾਅਦ ਚ ਪਤਾ ਹੀ ਨਹੀਂ ਹੈ। ਨੱਬੇ ਪਰਸੈਂਟ ਸਟੂਡੈਂਟਸ ਕੋਲ ਕੰਮ ਕਰਨ ਲਈ ਫੰਡਿੰਗ ਹੀ ਨਹੀਂ ਹੈ, ਤਾਂ ਅਸੀਂ ਬੱਚਿਆਂ ਨੂੰ ਫੰਡਿੰਗ ਵੀ ਦਿੰਦੇ ਆ, ਜੌਬ ਵੀ ਲਗਵਾ ਕੇ ਦਿੰਦੇ ਆ, ਤਾਂ that's our main unique selling point.
ਤੇ ਸਰ, ਜੇ ਜੇ ਗੱਲ ਕਰੀਏ ਤੇ ਰਿਸਕ ਕਿੰਨਾ ਇਹਦੇ ਵਿੱਚ?
ਸਰ ਦੇਖੋ, ਰਿਸਕ ਤਾਂ ਹਰ ਚੀਜ਼ ਦੇ ਵਿੱਚ ਹੈ। ਤੁਸੀਂ ਕਾਰ ਚਲਾ ਰਹੇ ਹੋ, ਉਹਦੇ ਵਿੱਚ ਵੀ ਰਿਸਕ ਹੈ, ਬਾਈਕ ਡਰਾਈਵ ਕਰ ਰਹੇ ਹੋ, ਉਹਦੇ ਵਿੱਚ ਵੀ ਰਿਸਕ ਹੈ, ਬਟ ਇੱਕ ਚੀਜ਼ ਜੋ ਰਿਸਕ ਨੂੰ ਘਟਾਉਂਦੀ ਹੈ, that is skill. ਅਗਰ ਮੈਨੂੰ ਕਾਰ ਚਲਾਉਣ ਦਾ ਸਕਿੱਲ ਹੈ ਤਾਂ ਡੈਫੀਨਿਟਲੀ ਰਿਸਕ ਘਟ ਜਾਏਗਾ। ਸੇਮ ਇਦਾਂ ਹੀ ਸ਼ੇਅਰ ਮਾਰਕੀਟ ਹੈ, ਅਗਰ ਤੁਸੀਂ ਇਹਨੂੰ ਸਕਿੱਲ ਹੀ ਨਹੀਂ ਹੈ ਤਾਂ ਜੂਏ ਨੂੰ ਖੇਡੀ ਚਲੋ, ਸਾਰੀ ਉਮਰ ਲੰਘ ਜਾਂਦੀ ਹੈ, ਬਟ ਅਗਰ ਸਟਾਕ ਮਾਰਕੀਟ 'ਚ ਕੰਮ ਕਰਨਾ ਤਾਂ you must have some skill to work in stock market.
ਕਿਉਂਕਿ ਇਹਦੇ ਚ ਕਿਹਾ ਜਾਂਦਾ ਹੈ ਵੀ ਆਪਣੇ ਰਿਸਕ ਤੇ ਖੇਲੋ।
ਡੈਫੀਨਿਟਲੀ ਸਰ, ਹਰ ਚੀਜ਼ ਆਪਣੇ ਰਿਸਕ ਤੇ ਹੈ ਜੀ ਲਾਈਫ ਦੇ ਵਿੱਚ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਰਿਸਕ ਤੇ ਖੇਲਣਾ ਚਾਹੀਦਾ ਜੀ?
ਦੇਖੋ, ਜੇ ਅੱਗੇ ਵਧਣਾ ਲਾਈਫ ਦੇ ਵਿੱਚ ਤਾਂ ਸਰ ਰਿਸਕ ਤਾਂ ਲੈਣਾ ਪਏਗਾ, ਐਂਡ ਉਸ ਰਿਸਕ ਨੂੰ ਹੀ ਘਟਾਉਣ ਲਈ ਅਸੀਂ ਐਮਪਰਰ ਬੁਲਸ ਦੀ ਬ੍ਰਾਂਚ ਖੋਲੀਏ ਤਾਂ ਕਿ ਸਾਡੇ ਕੋਲ ਆਓ, ਸਿੱਖੋ, ਇਸ ਨੂੰ ਸਕਿੱਲ ਡਿਵੈਲਪ ਕਰਾਂਗੇ ਐਂਡ ਰਿਸਕ ਮੈਨੇਜ ਵੀ ਕਰਕੇ ਦੇਵਾਂਗੇ।
ਸਰ, ਐਕਸਪੀਰੀਅੰਸ ਦੀ ਗੱਲ
ਸਰ, ਤੁਹਾਡਾ ਸਕਸੈਸ ਰੇਟ ਸਕਸੈਸ ਰੇਟ ਕੀ ਹੈਗਾ ਤੁਹਾਡਾ?
ਸਰ, ਅਗਰ ਮੈਂ ਖੁਦ ਦੀ ਗੱਲ ਕਰਾਂ, ਔਨ ਕੈਮਰਾ ਕੋਈ ਵੀ ਬੰਦਾ ਆ ਕੇ ਚੈੱਕ ਵੀ ਕਰ ਸਕਦਾ ਹੈ, my portfolio size is around ਸਾਢੇ ਅੱਠ ਕਰੋੜ। ਮੈਂ ਸਾਢੇ ਅੱਠ ਕਰੋੜ ਨਾਲ ਟ੍ਰੇਡ ਕਰਦਾ, ਤਾਂ ਇਮੇਜਿਨ ਅਗਰ ਮੈਂ ਉਹ ਤੇ ਇੱਕ ਪਰਸੈਂਟ ਦਾ ਰਿਸਕ ਵੀ ਲਵਾਂ ਤਾਂ that is ਕਿਤੇ ਨਾ ਕਿਤੇ ਸਾਢੇ ਅੱਠ ਲੱਖ ਰੁਪਏ। ਤੁਸੀਂ ਇੰਨਾ ਸੇਫ ਚੱਲਦੇ ਆ ਮਾਰਕੀਟ ਦੇ ਵਿੱਚ ਵੀ ਅਸੀਂ ਇੱਕ ਪਰਸੈਂਟ ਦਾ ਡਰਾਡਾਊਨ ਵੀ ਨਹੀਂ ਲੈ ਕੇ ਚੱਲਦੇ, ਐਂਡ ਸਕਸੈਸ ਰੇਟ ਸਾਡੀ ਅੱਸੀ ਤੋਂ ਨੱਬੇ ਪਰਸੈਂਟ ਦੀ ਹੈਗੀ ਹੈ। ਉਹ ਸਾਡੇ ਔਨ ਰਿਕਾਰਡ ਸਾਡੀ ਬੈਲੈਂਸ ਸ਼ੀਟ ਵੀ ਬੋਲਦੀ ਹੈ ਉਹ ਚੀਜ਼ ਸਾਡੀ।
ਤੇ ਦਸ ਪਰਸੈਂਟ ਸਰ?
ਦਸ ਪਰਸੈਂਟ ਰਿਸਕ ਹੈ, ਬਟ ਇੰਨਾ ਥੋੜਾ ਰਿਸਕ ਹੈ ਕਿ ਤੁਹਾਨੂੰ ਬਿਲਕੁਲ ਵੀ ਨਹੀਂ ਚੁਭੇਗਾ ਅਗਰ ਲਾਸ ਹੋਇਆ ਵੀ।
ਨਹੀਂ, ਥੋੜਾ ਤੁਸੀਂ ਕਹਿ ਰਹੇ ਹੋ ਨਾ ਜੇ ਇੱਕ ਪਰਸੈਂਟ ਵੀ ਹੋਵੇ ਤੇ ਅੱਠ ਕਰੋੜ ਦਾ ਅੱਠ ਲੱਖ ਬਣਦਾ ਹੈ, ਤੇ ਜੇ ਦਸ ਪਰਸੈਂਟ ਤੁਸੀਂ ਰਿਸਕ ਕਹਿ ਰਹੇ ਹੋ ਤਾਂ ਕਿੰਨਾ ਬਣ ਗਿਆ ਤੇ?
ਸਰ ਉਹ ਸਰ, ਆਪਾਂ ਜੇ ਇੱਕ ਪਰਸੈਂਟ ਗਵਾ ਰਹੇ ਹਾਂ ਤਾਂ ਆਬਵੀਅਸ ਹੀ ਗੱਲ ਹੈ ਸਰ, ਵੱਧ ਹੀ ਕਮਾਵਾਂਗੇ ਇੱਕ ਤੋਂ। ਤਾਂ ਅਸੀਂ ਰਿਸਕ ਟੂ ਰਿਵਾਰਡ ਰੇਸ਼ੋ ਲੈ ਕੇ ਚੱਲਦੇ ਹਾਂ, that is minimum one ratio two। ਅਗਰ ਇੱਕ ਰੁਪਏ ਜਾ ਰਿਹਾ ਤਾਂ ਐਟਲੀਸਟ ਆਪਾਂ ਡਬਲ ਰੁਪੀਸ ਤਾਂ ਗੇਨ ਕਰਾਂਗੇ ਹੀ ਕਰਾਂਗੇ।
ਸਰ, ਐਕਸਪੀਰੀਅੰਸ ਦੀ ਗੱਲ ਕੀਤੀ ਹੈ ਤੇ ਕਿੰਨਾ ਐਕਸਪੀਰੀਅੰਸ ਹੈ ਤੁਹਾਨੂੰ ਤੇ ਟੀਚਰ ਕਿਹੜੇ ਕਿਹੜੇ ਹੋਣਗੇ?
ਸਰ, ਸਾਡੇ ਸਾਰੇ ਟ੍ਰੇਨਰ ਜਿਹੜੇ ਹੋਣਗੇ ਇੱਥੇ ਸਰਟੀਫਾਈਡ ਹੋਣਗੇ, ਗਵਰਨਮੈਂਟ ਸਰਟੀਫਾਈਡ। ਮੈਨੂੰ ਖੁਦ ਨੂੰ ਛੇ ਸਾਲ ਦਾ ਐਕਸਪੀਰੀਅੰਸ ਹੈ, ਮੈਂ ਫੰਡ ਮੈਨੇਜਰ ਆਲਸੋ। ਅਸੀਂ ਖੁਦ ਦੇ ਫੰਡ ਵੀ, ਕਲਾਇੰਟਸ ਫੰਡ ਵੀ ਹੈਂਡਲ ਕਰੀ ਕਰੀਦਾ। ਕੋਈ ਬੰਦਾ ਸਾਡੇ ਆਫਿਸ ਆ ਕੇ ਸਾਡਾ profit and loss statement check ਕਰ ਸਕਦਾ ਹੈ। ਅਗਰ ਸਾਡਾ ਪ੍ਰੋਫਿਟ ਲਾਸ ਸਟੇਟਮੈਂਟ ਜਾਂ ਲਾਸ ਦੇ ਵਿੱਚ ਮਿਲੇ ਤਾਂ ਸਾਰੀ ਕੋਰਸ ਫੀਸ ਫ੍ਰੀ ਕਰ ਦਾਂਗੇ ਉਹਨਾਂ ਦੇ ਲਈ।
ਤੁਹਾਡਾ ਜਿਹੜਾ ਬੇਸਿਕ ਪਲਾਨ ਹੈ, ਉਹ ਕਿੱਥੋਂ ਸਟਾਰਟ ਹੋ ਜਾਂਦਾ ਹੈ?
ਬੇਸਿਕ ਕੋਰਸ ਆਪਣੇ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ ਐਂਡ ਉਸ ਤੋਂ ਬਾਅਦ ਉਹ ਪੰਦਰਾਂ ਟੂ ਵੀਹ ਡੇਜ਼ ਦਾ ਰਹੇਗਾ ਸਰ ਉਹ।
ਕਿੰਨੇ ਚਿਰ ਦਾ ਹੋਏਗਾ? ਓਕੇ, ਉਸ ਤੋਂ
ਜੀ
ਸਰ, ਆਨਲਾਈਨ ਕਲਾਸਿਸ ਦੀ ਗੱਲ ਕੀਤੀ ਜਾਏ ਤਾਂ ਆਨਲਾਈਨ ਵੀ ਬੱਚੇ ਪੜ੍ਹ ਸਕਦੇ ਨੇ ਕਿ
ਬਾਅਦ?
ਜੀ ਜੀ ਬਿਲਕੁਲ, ਸਾਡੇ ਕੋਲ ਆਨਲਾਈਨ ਪਲੱਸ ਆਫਲਾਈਨ ਦੋਨੋਂ ਬੈਚਸ ਹੈਗੇ ਆ।
ਆਫਲਾਈਨ ਹੀ?
ਸਾਡੇ ਕੋਲ ਕਈ ਸਾਰੇ ਸਟੂਡੈਂਟ ਨੇ ਜੋ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਕਲਾਸਿਸ ਲੈ ਰਹੇ ਨੇ। ਤਾਂ ਇਹ ਐਸੀ ਸਕਿੱਲ ਹੈ, ਅਗਰ ਤੁਸੀਂ ਬਾਹਰ ਜਾਣ ਲਈ ਪਲਾਨ ਕਰ ਰਹੇ ਹੋ, you all ਨੋ ਬਾਹਰ ਕਿੰਨੀ ਰਿਸੈਸ਼ਨ ਚੱਲਦੀ ਪਈ ਹੈ, ਤਾਂ ਇਹ ਹਰ ਇੱਕ ਵਾਸਤੇ ਬੈਟਰ ਸਕਿੱਲ ਹੈ ਸਿੱਖਣ ਦੇ ਲਈ ਹੈ।